ਜਦੋਂ ਗਵਰਨਰ ਹਾਊਸ ਮਨਾਇਆ ਜਾਂਦਾ ਸੀਗਾ, ਉਦੋਂ ਟੀਮਾਂ ਬਣਦੀਆਂ ਸੀ, ਘੱਟੋ ਘੱਟ ਦਸ ਸਾਲ ਦੀ ਸੇਵਾ ਤੋਂ ਬਾਅਦ ਅਧਿਆਪਕ ਦੀ ਏਸੀਆਰ, ਉਹਦਾ ਕੰਮ, ਲੋਕਾਂ ਦਾ ਪਿਆਰ, ਬੱਚਿਆਂ ਦਾ, ਮਾਪਿਆਂ ਦਾ, ਉਹਨੇ ਹੋਰ ਸਕੂਲ ਸੰਸਥਾ ਲਈ ਕੀ ਕੀਤਾ, ਉਹ ਸਾਰੇ ਦਾ ਐਨਾਲਿਸਿਸ ਹੋ ਕੇ ਉਹਨੂੰ ਅਵਾਰਡ ਮਿਲਦਾ ਸੀਗਾ, ਤਾਂ ਕਿ ਦੂਜਿਆਂ ਨੂੰ ਇੱਕ ਪ੍ਰੇਰਨਾ ਸਰੋਤ ਬਣ ਸਕੇ। ਤੇ ਫਿਰ ਗਵਰਨਰ ਹਾਊਸ ਵਿੱਚ ਜਾ ਕੇ ਉਹਨਾਂ ਨੂੰ ਅਵਾਰਡ ਮਿਲਦਾ ਸੀਗਾ ਤੇ ਉਹਨੂੰ ਨੈਸ਼ਨਲ ਅਵਾਰਡ ਉੱਥੇ ਮਿਲਦਾ ਸੀ, ਦਿੱਲੀ ਮਿਲਦਾ ਸੀ, ਵਿਗਿਆਨ ਭਵਨ ਦੇ ਵਿੱਚ ਜਾ ਕੇ ਰਾਸ਼ਟਰਪਤੀ ਸਾਹਿਬ ਆਉਂਦੇ ਸੀਗੇ ਤੇ ਉਸ ਅਵਾਰਡ ਦੀ ਇੱਕ ਮਰਿਆਦਾ ਬਣ ਜਾਂਦੀ ਸੀ, ਠੀਕ ਹੈ ਨਾ। ਤੇ ਉਦੋਂ ਬਾਅਦ ਜਦੋਂ ਸਿਆਸੀਕਰਨ ਆ ਗਿਆ ਕਿ ਜੁਗਾੜ ਅਵਾਰਡ ਆ ਗਿਆ, ਜਿਹੜੇ ਕਰਮਯੋਗੀ ਸੀ ਉਹਨਾਂ ਨੂੰ ਪਿਛਾਂਹ ਕਰਤਾ, ਜਿਹੜਿਆਂ ਨੇ ਮਤਲਬ ਸ਼ਰਮਯੋਗੀ ਵੀ ਨਹੀਂ ਰਹੇ ਉਹਨਾਂ ਨੂੰ ਅੱਗੇ ਲੈ ਆਂਦਾ। ਤੇ ਉਦੋਂ ਫਿਰ ਕੀ ਆ ਗਿਆ? ਸੜਕਾਂ ਤੇ ਆ ਗਿਆ ਸਿਆਸੀ। ਜਦੋਂ ਸਿਆਸਤ ਆ ਜਾਂਦੀ ਹੈ, ਉਹ ਆ ਗਿਆ। ਪਿਛਲੀ ਦੇਖਿਆ ਕਿ ਕਾਂਗਰਸ ਰਾਜ ਸੀ, ਪਿਛਲੇ ਕੈਪਟਨ ਰਾਜ ਦੇ ਵਿੱਚ, ਇਹ ਲਾਸਟ ਜਿਹੜੇ ਉਹਨਾਂ ਦੇ ਸਾਲ ਸੀਗਾ ਤੇ ਉਦੋਂ ਸਿੰਗਲਾ ਸਾਹਿਬ ਸੀਗੇ ਮੰਤਰੀ, ਬਾਰਾਂ ਅਵਾਰਡ ਉਹਨਾਂ ਅਧਿਆਪਕਾਂ ਨੂੰ ਮਿਲ ਗਿਆ ਸੀ ਜਿਹਦੇ ਪਿੱਛੇ ਲਿਖਿਆ ਸੀਗਾ ਕਿ ਸਿੱਖਿਆ ਮੰਤਰੀ ਵੱਲੋਂ ਰਿਕਮੈਂਡਡ। ਜਦ ਤੇ ਰਿਕਮੈਂਡਡ ਹੁੰਦੇ ਹੀ ਨਹੀਂ ਕਦੇ ਵੀ। ਮਤਲਬ ਸਿਆਸੀਕਰਨ ਇਸ ਗੱਲ ਦਾ ਆ ਗਿਆ ਕਿ ਜਿਹੜੇ ਉਹਨਾਂ ਦੇ ਸਿੱਪਾ ਸਲਾਰ ਹੁੰਦੇ ਸੀ ਜਾਂ ਮਤਲਬ ਅਹ, ਕ੍ਰਿਸ਼ਨ ਕੁਮਾਰ ਦੇ ਵੀ ਸਿੱਪਾ ਸਲਾਰ ਹੁੰਦੇ ਸੀ, ਜਿਹਨਾਂ ਨੇ ਜੰਗ ਅਵਾਰਡ ਸ਼ੁਰੂ ਕੀਤਾ ਸੀ, ਉਹ ਸਿੱਪਾ ਸਲਾਰ ਨੂੰ ਅੱਗੇ ਲਿਆਉਣ ਲਈ ਸਿਰ ਤੇ ਬਿਠਾ ਦਿੱਤਾ। ਉਹ ਜਿਹੜੇ ਕਰਮਯੋਗੀ ਸੀ, ਜਿਹੜੇ ਸਮਰਪਿਤ ਸੀਗੇ, ਉਹਨਾਂ ਨੂੰ ਪਿਛਾਂਹ ਕਰਤਾ। ਉਹ ਸਿਆਸੀਕਰਨ ਇੰਨਾ ਗੰਦਾ ਆ ਗਿਆ।